ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਉੱਘੇ ਚਿੰਤਕ ਡਾਕਟਰ ਪਿਆਰਾ ਲਾਲ ਗਰਗ ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਪੰਜਾਬ ਦੀਆਂ ਚਾਰ ਜ਼ਿਮਨੀ ਚੋਣਾਂ ਸੀਗੀਆਂ, ਚਾਰਾਂ ਜ਼ਿਮਨੀ ਚੋਣਾਂ ਚੋਂ ਤਿੰਨ ਆਮ ਆਦਮੀ ਪਾਰਟੀ ਨੂੰ ਮਿਲ ਗਈਆਂ ਨੇ ਤੇ ਇੱਕ ਜਿਹੜੀ ਆ ਉਹ ਕਾਂਗਰਸ ਪਾਰਟੀ ਦੇ ਖਾਤੇ 'ਚ ਆਈ ਹੈ। ਚਾਰੇ ਹਲਕਿਆਂ ਦੇ ਵਿੱਚ ਜਿਹੜੀ ਮੁੱਖ ਟੱਕਰ ਆ ਉਹ ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਸੀਗੀ ਤੇ ਅਹਿਮ ਸੀਟ ਸੀਗੀ ਡੇਰਾ ਬਾਬਾ ਨਾਨਕ। ਉੱਥੋਂ ਜਿਹੜੇ ਆ ਸੁਖਜਿੰਦਰ ਸਿੰਘ ਰੰਧਾਵਾ, ਉਹਨਾਂ ਦੀ ਪਤਨੀ ਜਿਹੜੀ ਜਤਿੰਦਰ ਕੌਰ ਰੰਧਾਵਾ, ਉਹ ਹਾਰ ਗਏ ਆ ਤੇ ਹਾਰਨ ਦੀ ਵੀ ਜਿਹੜੀ ਫਰਕ ਹੈ ਉਹ ਹੈਗਾ 5722 ਵੋਟਾਂ ਦਾ। ਤੇ ਜਿਹੜਾ ਰਾਜਕੁਮਾਰ ਚੱਬੇਵਾਲ ਆ, ਉਹਨਾਂ ਦਾ ਜਿਹੜਾ ਬੇਟਾ ਹੈ ਉਹ ਇਸ਼ਾਂਕ ਚੱਬੇਵਾਲ, ਉਹ ਕਾਫੀ ਵੱਡੇ ਮਾਰਜਨ ਦੇ ਨਾਲ ਜਿੱਤਿਆ। ਤੇ ਜਿਹੜੀ dimpy dhillon ਆ, ਉਹ ਗਿੱਦੜਬਾਹਾ ਦੀ ਜਿਹੜੀ ਵਕਾਰੀ ਸੀਟ ਸੀਗੀ ਉਹ ਉੱਥੋਂ ਜਿੱਤ ਗਿਆ। ਇਹ 3-1 ਦਾ ਫਰਕ ਜਿਹੜਾ ਹੈ ਪੈ ਗਿਆ। ਇਹ ਤਿੰਨ ਸੀਟਾਂ ਪਹਿਲਾਂ ਜਿਹੜੀਆਂ ਉਹਦੇ ਕੋਲ ਸੀਗੀਆਂ ਕਾਂਗਰਸ ਪਾਰਟੀ ਕੋਲ, ਇੱਕ ਆਪ ਕੋਲ ਸੀ।
ਹਾਂਜੀ।
ਆਪ ਨੂੰ ਇੱਕ ਦੀ ਥਾਂ ਤੇ ਤਿੰਨ ਆ ਗਈਆਂ, ਕਾਂਗਰਸ ਨੂੰ ਤਿੰਨਾਂ ਦੀ ਥਾਂ ਤੇ ਇੱਕ ਹੀ ਆਈ ਹੈ। ਤੇ ਇਹ ਚੋਣ ਜਿਹੜੀ ਹੋਈ ਹੈ ਡਾਕਟਰ ਸਾਹਿਬ, ਇਹਦੇ ਕੀ ਸੰਕੇਤ ਨੇ? ਕੀ ਲੋਕ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਨੇ ਜਾਂ ਕੋਈ ਹੋਰ ਹੈ, ਜਾਂ ਅਕਾਲੀ ਦਲ ਦੀ ਜਿਹੜੀ ਵੋਟ ਆ ਉਹ ਕਿੱਧਰ ਨੂੰ ਗਈ ਹੈ? ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਪਹਿਲਾਂ ਤਾਂ ਮੈਂ ਜੰਮੂ ਸਾਹਿਬ ਇਹ ਕਹਾਂਗਾ ਕਿ 3-1 ਨਹੀਂ ਸੀ, 2-2 ਸੀਗੀਆਂ, ਕਿਉਂਕਿ ਜਿਹੜਾ ਚੱਬੇਵਾਲ ਸੀ, ਰਾਜਕੁਮਾਰ ਚੱਬੇਵਾਲ, ਉਹ ਇਹਨਾਂ 'ਚ ਜਾ ਸ਼ਾਮਲ ਹੋ ਗਿਆ ਸੀ, ਫਿਰ ਉਹਨੇ ਆਪਦੀ ਛੱਡੀ ਸੀ ਸੀਟ। ਉਹ 2-2 ਸੀਗੀਆਂ ਤੇ ਜਿਹੜੀਆਂ ਦੋ ਕਾਂਗਰਸ ਕੋਲ ਸੀਗੀਆਂ ਉਹ ਦੋਨੇ ਹਾਰ ਗਏ ਤੇ ਜਿਹੜੀਆਂ ਦੋ ਆਪ ਕੋਲ ਸੀਗੀਆਂ ਉਹ ਦੋਨੇ ਜਿੱਤ ਲਈਆਂ, ਇੱਕ ਜਿੱਤ ਲਈ, ਇੱਕ ਹਾਰ ਗਈ।
ਹਾਂਜੀ।
ਤੇ ਕਿਉਂਕਿ ਬਰਨਾਲੇ ਦੀ ਸੀਟ ਵੀ ਤਾਂ ਆਪ ਕੋਲ ਹੀ ਸੀ ਨਾ, ਬਰਨਾਲੇ ਦੀ ਤਾਂ ਜਿੱਤ ਗਈ, ਹਾਰ ਗਈ ਆਪ।
ਹਾਂਜੀ ਹਾਂਜੀ
ਤੇ ਜਿਹੜੀ ਹੁਸ਼ਿਆਰਪੁਰ ਦੀ ਸੀ ਇਹਨਾਂ ਕੋਲ ਹੀ ਸੀ, ਪ੍ਰੈਕਟੀਕਲੀ ਉਹ ਜਿੱਤ ਗਏ। ਤੇ ਜਿਹੜੀਆਂ ਦੂਜੀਆਂ ਦੋ ਸੀਗੀਆਂ ਉਹ ਕਾਂਗਰਸ ਕੋਲ ਸੀਗੀਆਂ, ਦੋਨਾਂ ਦੇ ਐਮਪੀ ਬਣੇ ਕਾਂਗਰਸ ਦੇ, ਇਹ ਵੀ ਤੀਜਾ ਵੀ ਐਮਪੀ, ਚਾਰੇ ਐਮਪੀ ਸੀਗੇ, ਅਸਲ ਚਾਰੇ ਐਮਪੀ ਬਣੇ ਸੀ, ਚਾਰ ਸੀਟਾਂ ਤਾਂ ਖਾਲੀ ਹੋਈਆਂ।
ਹਾਂਜੀ।
ਸੋ ਇੱਕ ਤਾਂ ਇਹ ਵੱਡੇ ਸਵਾਲ ਸਾਡੀ ਚੋਣ ਪ੍ਰਣਾਲੀ ਤੇ ਖੜੇ ਕਰਦੀਆਂ ਨੇ। ਤੇ ਦੂਜੀ ਗੱਲ ਇਹ ਵੀ ਹੈ ਵੀ ਜਿਹੜੀ ਬਰਨਾਲੇ 'ਚ ਆਪ ਹਾਰੀ ਵੀ ਹੈ, ਉਹ ਰਿਬੈਲ ਕਰਕੇ ਹਾਰੀ ਹੈ, ਉਹ ਕਾਂਗਰਸ ਦੀ ਪਰਫਾਰਮੈਂਸ 'ਚ ਨਹੀਂ ਹਾਰੀ।
ਹਾਂਜੀ।
ਤੇ ਉਹਨੇ ਵੋਟਾਂ ਕਾਫੀ ਲੈ ਲਈਆਂ ਤੇ ਜੇ ਉਹ ਰਿਬੈਲ ਦੀ ਬਜਾਏ ਇਹਨਾਂ ਦਾ ਕੋਈ ਸਮਝੌਤਾ, ਕੁਛ ਗੱਲ ਹੋਈ ਹੁੰਦੀ ਤਾਂ ਫਿਰ ਉਹ ਵੀ ਸੀਟ ਇਹਨਾਂ ਕੋਲ ਆਉਣੀ ਸੀ। ਹੁਣ ਆਪਾਂ ਜੇ ਦੇਖੀਏ ਐਨਾਲਿਸਿਸ, ਇਹਦਾ ਵਿਸ਼ਲੇਸ਼ਣ ਦੇਖੀਏ, ਜਿਹੜੀ ਤਾਂ ਮਤਲਬ ਈਵਨ ਮੈਂ ਕਹਾਂਗਾ ਸਾਰੇ ਜਿੰਨੇ ਵੀ ਵਿਸ਼ਲੇਸ਼ਕ ਸੀਗੇ, ਜਿਨ੍ਹਾਂ ਨੇ ਵਿਸ਼ਲੇਸ਼ਣ ਕਰਿਆ, ਉਹ ਹੁਸ਼ਿਆਰਪੁਰ ਨੂੰ ਤਾਂ ਇਸ਼ਾਂਤ ਨੂੰ ਹੀ ਦੇ ਰਹੇ ਸੀ।
ਹਾਂਜੀ ਹਾਂਜੀ।
ਕਿਸੇ ਨੇ ਨਹੀਂ ਕਦੇ ਕਿਹਾ ਸੀ ਵੀ ਦੂਜਾ ਕੋਈ ਜਿੱਤੇ।
ਬਿਲਕੁਲ, ਉਹਦੇ ਬਾਰੇ ਤਾਂ ਕਲੀਅਰ ਸੀਗਾ।
ਮੈਂ ਨਹੀਂ ਸੁਣਿਆ, ਘੱਟੋ ਘੱਟ ਮੈਂ ਨਹੀਂ ਸੁਣਿਆ। ਮੇਰਾ ਵੀ ਜਿਹੜੇ ਬਾਕੀ ਤਿੰਨ ਸੀ ਉੱਥੇ ਹਰੇਕ ਜਗ੍ਹਾ ਤੇ ਉਹ ਟੱਕਰ ਦੱਸਦੇ ਸੀ।
ਜਿਹਦੇ ਵਿੱਚ ਬਰਨਾਲੇ 'ਚ ਜਿਹੜੀ ਸੀਗੀ ਉਹਨੂੰ ਕਾਂਗਰਸ ਨੂੰ ਐਜ ਦਿੰਦੇ ਸੀ, ਤੇ ਜਿਹੜਾ ਸੀਗਾ ਗੁਰਦਾਸ ਉਹਦੇ 'ਚ ਐਜ ਕਾਂਗਰਸ ਨੂੰ ਦਿੰਦੇ ਸੀ, ਪਰ ਉਹ ਕਹਿੰਦੇ ਜਿਹੜਾ ਪ੍ਰਸ਼ਾਸਨ ਉਹ ਨਾਲ ਦੂਜੇ ਪਾਸੇ ਆ, ਆਪ ਦੇ ਨਾਲ ਹੈ। ਤੇ ਜਿਹੜਾ ਸੁੱਚਾ ਲੰਗਾ ਦੀ ਵੋਟ ਹੈ ਉਹਨੇ ਵੀ ਆਪ ਨੂੰ ਸਪੋਰਟ ਕਰਤਾ, ਪਰ ਉਹ ਸਾਰੀ ਵੋਟ ਨਹੀਂ ਉਹਨੂੰ ਜਾਏਗੀ ਆਪ ਨੂੰ, ਉਹ ਵੋਟ ਰਵੀ ਕਾਹਲੋਂ ਨੂੰ ਵੀ ਜਾਏਗੀ, ਉਹ ਇਹਨਾਂ ਨੂੰ ਵੀ ਜਾਏਗੀ। ਜਿਹੜਾ ਸੀਗਾ ਗਿੱਦੜਬਾਹਾ, ਗਿੱਦੜਬਾਹੇ 'ਚ ਉਹ dimpy dhillon ਦਾ ਅਪਰ ਹੈਂਡ ਹੀ ਦੱਸਦੇ ਸੀ, ਭਾਵੇਂ ਟੱਕਰ ਕਹਿੰਦੇ ਸੀ ਪਰ ਅਪਰ ਹੈਂਡ ਉਹਦਾ ਹੀ ਦੱਸਦੇ ਸੀ। ਤੇ ਸੁਖਬੀਰ ਬਾਦਲ ਤੇ ਬੜੇ ਲੋਕਾਂ ਨੇ ਆਖਿਆ ਵੀ ਉਹਦੇ ਬੜਾ ਆਇਆ, ਉਹਨਾਂ ਆਖਿਆ ਨਹੀਂ ਇਹੋ ਜਿਹੀ ਗੱਲ ਨਹੀਂ ਹੋਏਗੀ। ਇਹ ਮੋਟੇ ਤੌਰ ਤੇ ਜਿਹੜੀ ਕਹਿ ਲਓ ਵੀ ਚੋਣਾਂ ਦਾ ਵਿਸ਼ਲੇਸ਼ਣ ਕਰਦੇ ਨੇ, ਲੋਕਾਂ ਦੀ ਨਬਜ਼ ਦੇਖਦੇ ਰਹਿੰਦੇ ਨੇ, ਬਹੁਤਿਆਂ ਦੇ ਵਿਚਾਰ ਮੋਟੇ ਤੌਰ ਤੇ ਪਹਿਲਾਂ ਵੀ ਇਹੋ ਜਿਹੇ ਸੀਗੇ। ਦੋ ਦੋ ਦਾ ਸੀ ਬਹੁਤਿਆਂ ਨੂੰ ਵੀ ਦੋ ਦੋ ਹੋ ਜਾਣਗੀਆਂ, ਕਿ ਵੀ ਜਿਹੜੀ ਇੱਕ ਸੀਟ ਜਿੱਥੇ ਰੰਧਾਵੇ ਵਾਲੀ ਸੀਟ ਹੈ ਜਿਹੜੀ, ਉਹ ਮਾਰਜਨ 5700 ਦਾ ਮਾਰਜਨ ਠੀਕ ਠੀਕ ਹੀ ਮਾਰਜਨ ਹੈ, ਕੋਈ ਇੱਦਾਂ ਨਹੀਂ ਹੈ। ਉਹਦੇ ਵਿੱਚ ਬੜੇ ਦੋਸ਼ ਵੀ ਲੱਗੇ ਹੋਏ ਨੇ ਕਿ ਜੀ ਗੈਂਗਸਟਰਾਂ ਦਾ ਹੋਇਆ, ਇਹ ਕੋਈ ਐ ਨਹੀਂ, ਲੜਾਈ ਵੀ ਹੋਈ ਹੈ ਉੱਥੇ ਮਾੜੀ ਮੋਟੀ, ਤੇ ਜਾਂ ਤੂੰ ਤੂੰ ਮੈਂ ਮੈਂ ਇਹ ਦੋਹਾਂ ਦੇ ਵਿੱਚ ਆਪਸ ਵਿੱਚ ਗੈਂਗਸਟਰਾਂ ਦੇ ਮਾਮਲੇ 'ਚ।
ਹਾਂਜੀ
ਸੋ ਇਹ ਗੱਲ ਜਿਹੜੀ ਇੱਕ ਮੰਦਭਾਗੀ ਜਿਹੜੀ ਆ ਰਹੀ ਹੈ ਹਾਲਾਤ, ਉਹ ਪੂਰੇ ਦੇਸ਼ 'ਚ ਵੀ ਆ ਰਹੇ ਨੇ, ਉਰੇ ਵੀ ਆ ਰਹੇ ਨੇ। ਜਿਹੜੀਆਂ ਰਾਜ ਕਰਨ ਵਾਲੀਆਂ ਇਹ ਪਾਰਟੀਆਂ ਉੱਤੇ ਬੀਜੇਪੀ ਇੱਥੇ ਆਪ, ਇਹਨਾਂ ਨੂੰ ਜਿਹਨੂੰ ਅਸੀਂ ਕਹਿੰਦੇ ਹਾਂ ਗੈਰ ਸੰਵਿਧਾਨਿਕ ਤਰੀਕਿਆਂ ਦੇ ਉੱਤੇ, ਗੈਰ ਪ੍ਰਸ਼ਾਸਨਿਕ ਤਰੀਕਿਆਂ ਦੇ ਉੱਤੇ ਕੋਈ ਝਿਜਕ ਨਹੀਂ ਹੈ ਤੇ ਉਹ ਥੋੜ੍ਹਾ ਵਧਾ ਰਹੇ ਨੇ। ਇਹਦਾ ਨੁਕਸਾਨ ਹੋਏਗਾ, ਇਹਨਾਂ ਨੂੰ ਵੀ ਹੋਏਗਾ, ਕਿਉਂਕਿ ਜਦ ਕੋਈ ਚੀਜ਼ ਕਿਤੇ ਅੱਗ ਲੱਗਦੀ ਹੈ ਉਹ ਜੰਗਲ 'ਚ ਫਿਰ ਬਚਦਾ ਕੋਈ ਵੀ ਹੈ, ਕੋਈ ਕੋਈ ਹਰਾ ਬੂਟਾ ਨਾ, ਬਾਕੀ ਸਭ ਸੜ ਹੀ ਜਾਂਦੇ ਨੇ। ਸੋ ਇਹ ਜਿਹੜੀ ਇਹ ਸਮੱਸਿਆ ਹੈ ਇਹਨੂੰ ਅਸੀਂ ਇਸ ਤਰ੍ਹਾਂ ਦੇਖੀਏ। ਬਾਕੀ ਆਮ ਤੌਰ ਤੇ ਹੁੰਦਾ ਹੈ ਵੀ ਜਿਹੜੀ ਪਾਰਟੀ ਪਾਵਰ 'ਚ ਹੈ ਉਹਨੂੰ ਵੋਟਾਂ ਲੋਕ ਪਾਈ ਦਿੰਦੇ ਨੇ। ਤੇ ਇੱਕ ਹੋਰ ਪੱਖ ਅਸੀਂ ਦੇਖੀਏ ਕਾਂਗਰਸੀਆਂ ਦਾ ਜਿਹੜਾ ਹੈ, ਇਹਨਾਂ ਦੀ ਤਾਂ ਲੜਾਈ ਇਹ ਇਕੱਲੇ ਇਕੱਲੇ ਚੋਣ ਲੜੇ ਨੇ। ਰਾਜਾ ਵੜਿੰਗ ਆਪਦੀ ਪਤਨੀ ਦੀ ਚੋਣ ਲੜਿਆ, ਸੁਖਜਿੰਦਰ ਰੰਧਾਵਾ ਹੁਣੀ ਆਪਣੀ ਪਤਨੀ ਦੀ ਲੜਿਆ। ਪਹਿਲਾਂ ਜਦ ਇਹ ਲੋਕ ਸਭਾ ਦੀ ਚੋਣ ਸੀਗੀ ਵਿਧਾਨ ਸਭਾ ਦੀ ਵੀ, ਉਦੋਂ ਵੀ ਇਹਨੂੰ ਪੁੱਛਿਆ ਗਿਆ, ਕਹਿੰਦਾ ਜੀ ਮੈਂ ਤਾਂ ਆਪਦੀ ਚੋਣ ਲੜਦਾ, ਮੇਰੀ ਗੱਲ ਮੇਰੇ ਤੋਂ ਪੁੱਛੋ, ਬਾਕੀ ਨਹੀਂ ਮੈਨੂੰ ਪਤਾ। ਤੇ ਜਿਹੜਾ ਸੀਗਾ ਬਰਨਾਲੇ ਵਾਲਾ ਉਹ ਤਾਂ ਉਸੇ ਕਰਕੇ ਹੀ ਹੋ ਗਿਆ, ਉੱਥੇ ਕੋਈ ਚੋਣ ਕਾਂਗਰਸ ਨੇ ਉਸ ਤਰੀਕੇ ਨਾਲ ਨਹੀਂ ਲੜੀ। ਜਿਹੜੀ ਹੈਗੀ ਹੈ ਹੁਸ਼ਿਆਰਪੁਰ ਦੀ ਸੀਟ, ਉਹਦੇ ਵਿੱਚ ਰਾਣਾ ਗੁਰਜੀਤ ਜਿੱਥੇ ਵੀ ਦੂਜੇ ਨੂੰ ਜਿਤਾਉਣ ਗਿਆ, ਸਵਾਇਬ ਦੇ ਮੁੰਡੇ ਨੂੰ ਜਿਤਾਉਣ ਦੇ, ਉਹ ਹਾਰੇ ਹੀ ਹੈ। ਚਾਹੇ ਐਮਪੀ ਦੀ ਚੋਣ 'ਚ ਵੀ ਉਹਨੇ ਕਿਹਾ ਨਹੀਂ ਮੈਂ ਜਿਤਾ ਕੇ ਦਿਖਾਊਂ ਸਭ ਕੁਛ, ਮੈਨੂੰ ਨਹੀਂ ਪਤਾ ਵੀ ਉਹ ਕਿਵੇਂ ਗੇਮ ਕੀ ਹੈ। ਚਾਹੇ ਉਹ ਅਨੰਦਪੁਰ ਸਾਹਿਬ 'ਚ ਗਿਆ ਐਮਪੀ ਦੀ ਚੋਣ 'ਚ, ਉੱਥੇ ਵੀ ਹੋਇਆ, ਬਾਈ ਇਲੈਕਸ਼ਨ 'ਚ ਵੀ ਹੋਇਆ, ਇਹ ਬਾਈ ਇਲੈਕਸ਼ਨ 'ਚ ਵੀ ਹੋਇਆ, ਸੋ ਸਾਰੀ ਜਗ੍ਹਾ 'ਤੇ। ਕਾਂਗਰਸ ਆਪ ਵਾਲੇ ਭਾਵੇਂ ਅੱਡੋ ਫੱਟੀ ਨੇ, ਫੇਰ ਵੀ ਉਹਨਾਂ ਨੇ ਐਜ਼ ਆਪ ਪਾਰਟੀ, ਸਰਕਾਰ ਦਾ ਵੀ ਇੱਕ ਪ੍ਰਭਾਵ ਹੁੰਦਾ ਹੈ, ਆਪ ਪਾਰਟੀ ਚੋਣ ਫਿਰ ਵੀ ਲੜੀ ਹੈ।
ਉਹ ਪਈਆਂ ਵੋਟਾਂ ਉੱਥੇ ਵਿਅਕਤੀਗਤ ਹੀ ਨੇ। dimpy dhillon ਨੂੰ ਵੋਟ ਉਹਦੀ ਆਪਦੀ ਵੋਟ ਹੀ ਬਹੁਤੀ ਪਈ ਹੈ, ਆਪ ਦਾ ਥੋੜਾ ਪਾਰਟੀ ਉਹਦੇ 'ਚ ਹੈਗਾ, ਕਿਉਂਕਿ ਅਕਾਲੀਆਂ ਦੀ ਵੋਟ ਉੱਥੇ ਬਹੁਤ ਹੈ, ਉਹ ਅਕਾਲੀਆਂ ਦੀ ਉਹਨੂੰ ਪਈ ਹੈ। ਤੇ ਜਿਹੜਾ ਹੈਗਾ ਰਾਜਕੁਮਾਰ ਚੱਬੇਵਾਲ, ਉਹਦੀ ਆਪਦੀ ਵੋਟ ਹੈ, ਉਹ ਕੋਈ ਜਿਹਦਾ ਤਾਂ ਹੈ ਨਹੀਂ, ਉਹਦਾ ਆਲਾ ਦੁਆਲਾ ਹੀ ਹੈ। ਤੇ ਇਹਨਾਂ ਨੂੰ ਜਿਹੜੀ ਵੋਟ ਆਪ ਕਰਕੇ ਜੇ ਆਪਾਂ ਕਹਿ ਦਈਏ, ਉਹ ਇੱਕ ਤਾਂ dera baba nanak 'ਚ ਮਿਲੀ ਹੈ ਤੇ ਬਰਨਾਲੇ 'ਚ ਹਾਰੀ ਨੇ।
ਹਾਂਜੀ ਹਾਂਜੀ
ਬਰਨਾਲੇ 'ਚ ਇਹਨਾਂ ਦੀ ਆਪਦੀ ਵੋਟ ਹੈਗੀ ਸੀ, ਉਹ ਹਾਰੇ ਤਾਂ ਆਣ ਕੇ ਦੋ ਖੜੇ ਹੋ ਗਏ। ਸੋ ਪਹਿਲਾਂ ਤਾਂ ਇਹਨੂੰ ਐਂ ਸਮਝੀਏ ਆਪਾਂ। ਦੂਜਾ ਸਵਾਲ ਇਹ ਹੈ ਵੀ ਬਾਈ ਇਲੈਕਸ਼ਨ ਦੇ ਜਿੱਤਣ ਜਾਂ ਹਾਰਨ ਨਾਲ ਪੰਜਾਬ ਦੀ ਜਿਹੜੀ ਸਿਆਸਤ ਹੈ, ਪੰਜਾਬ ਸੂਬੇ ਵਾਸਤੇ, ਲੋਕਾਂ ਵਾਸਤੇ, ਉਹ 'ਤੇ ਤਾਂ ਕੋਈ ਫਰਕ ਨਹੀਂ ਪੈਣਾ। ਉਹਦੇ ਤੇ ਜੇ ਮਾੜਾ ਮੋਟਾ ਫਰਕ ਹੋਊ, ਭਾਵੇਂ ਨਾ ਪੱਖੀ ਬੇਸ਼ੱਕ ਹੋ ਜੇ, ਕਿਉਂਕਿ ਵੀ ਹੁਣ ਅਸੀਂ ਤਕੜੇ ਹਾਂ। ਜਾਂ ਸੱਤਾ 'ਚ ਬੰਦਾ ਤਕੜਾ ਹੁੰਦਾ ਨਾ, ਉਹਨੂੰ ਡਰ ਨਾ ਹੋਵੇ, ਉਹ ਜ਼ਿਆਦਾ ਬੇਬਾਰਾ ਹੋ ਜਾਂਦਾ ਹੈ। ਤੇ ਹਾਂ, ਇੰਟਰਨਲ ਜਿਹੜੀ ਅੰਦਰੂਨੀ ਕਾਂਗਰਸੀਆਂ ਦੀ ਤੇ ਆਪ ਵਾਲਿਆਂ ਦੇ, ਇਹਨਾਂ 'ਚ ਵੱਡੇ ਝਗੜੇ ਨੇ। ਤੇ ਆਪ ਦੇ ਵਿੱਚ ਭਗਵੰਤ ਮਾਨ ਦੀ ਜਿਹੜੇ ਸੀਟ ਹਿਲਾਉਣ ਨੂੰ ਫਿਰਦੇ ਸੀ, ਉਹ ਉਹਨਾਂ ਨੂੰ ਥੋੜਾ ਝਟਕਾ ਵੱਜਿਆ ਇਹਦੇ ਨਾਲ ਕਿ ਵੀ ਭਗਵੰਤ ਮਾਨ ਤਾਂ ਹੁਣ ਗਿਆ, ਹੁਣ ਗਿਆ, ਹੁਣ ਗਿਆ। ਐ ਕੱਲ੍ਹ ਹੀ ਪੈਣਾ ਸ਼ੁਰੂ ਹੋ ਗਿਆ ਸੀ, ਦਲਿਤ ਨੂੰ ਮੁੱਖ ਮੰਤਰੀ ਕਿਉਂ ਨਹੀਂ ਬਣਾਉਂਦੇ, ਕਿਉਂਕਿ ਜਿਹੜਾ ਕੰਪੀਟੀਟਰ ਇਹਦਾ ਵਿੱਤ ਮੰਤਰੀ ਜੋ ਕਿਹਾ ਜਾ ਰਿਹਾ ਉਹ ਕਾਫੀ ਉਹ ਸੀ। ਕੱਲ੍ਹ ਮੈਂ ਵੀਡੀਓ ਕਈ ਇੱਥੇ ਦੇਖੇ ਨੇ, ਕਈ ਮੈਸੇਜ ਵੀ ਦੇਖੋ ਜੀ ਐਂ ਨਹੀਂ, ਕਿੰਨੇ ਦਾ ਮੈਨੂੰ ਬਾਈ ਨੇਮ ਮੈਸੇਜ ਭੇਜਿਆ ਹੋਇਆ ਸੀ। ਸੋ ਮੈਂ ਦੇਖਦਾ, ਇੱਕ ਤਾਂ ਇਹ ਪੱਖ ਸੀ ਵੀ ਇਹ ਜਾਣ ਕੇ ਨਹੀਂ ਬਣਾਉਂਦੇ, ਤੇ ਹੁਣ ਤਾਂ ਗੱਲ ਠੀਕ ਵੀ ਹੈ।
ਅੱਛਾ ਜੀ।
ਜਿਹੜਾ ਇਹਨਾਂ ਨੇ ਕਿਹਾ ਸੀ ਅਸੀਂ ਦਲਿਤ ਨੂੰ ਉਪ ਮੁੱਖ ਮੰਤਰੀ ਬਣਾਵਾਂਗੇ, ਬਣਾਉਣਾ ਚਾਹੀਦਾ ਸੀ। ਕੇਜਰੀਵਾਲ ਕਹਿ ਕੇ ਗਿਆ ਸੀ, ਬਣਾਇਆ ਕਿਉਂ ਨਹੀਂ? ਕਾਂਗਰਸ ਨੇ ਤਾਂ ਮੁੱਖ ਮੰਤਰੀ ਬਣਾਤਾ, ਇਹਨਾਂ ਨੇ ਤਾਂ ਬਣਾਇਆ ਨਹੀਂ। ਤੇ ਇਹ ਤਾਂ ਗੱਲ ਸੱਚੀ ਹੈ, ਤੀਜਾ ਹਿੱਸਾ ਆਬਾਦੀ ਅਗਲਿਆਂ ਦੀ 31.5-32%, ਇਹ ਕੋਈ ਛੋਟੀ ਗੱਲ ਤਾਂ ਹੈ ਨਹੀਂ।
ਮੁੱਖ ਮੰਤਰੀ ਕੀ ਉਪ ਮੁੱਖ ਮੰਤਰੀ ਵੀ ਨਹੀਂ ਬਣਾਇਆ?
ਦੂਜਾ ਉਹੀ ਉੱਪ ਦੀ ਗੱਲ ਕਰਦਾ ਮੈਂ ਵੀ ਉੱਪ ਤਾਂ ਬਣਾਉਣਾ ਹੀ ਚਾਹੀਦਾ ਸੀ ਨਾ, ਤੇ ਉਹ ਨਹੀਂ ਬਣਾਇਆ।
ਹੂੰ ਹਾਂਜੀ
ਪਰ ਵਿੱਤ ਮੰਤਰੀ ਵੀ ਕੋਈ ਛੋਟੀ ਚੀਜ਼ ਨਹੀਂ ਹੁੰਦੀ। ਪਹਿਲਾਂ ਐਲਓਪੀ ਬਣਾਇਆ ਸੀ, ਫਿਰ ਐ ਤਾਂ ਤਸੱਲੀ ਹੋਣੀ ਨਹੀਂ, ਲੀਡਰ ਆਫ ਆਪੋਜੀਸ਼ਨ ਵੀ ਤਾਂ ਬਣਾਇਆ ਸੀ ਨਾ।
ਹਾਂਜੀ
ਸੋ ਇਹ ਤਾਂ ਤਵਾਜ਼ਨ ਦੇਖਣ ਦੀ ਲੋੜ ਹੈ, ਇਹਨੂੰ ਜਾਤੀਵਾਦ ਦੇ ਵਿੱਚ ਦੇਖਣ ਦੀ ਬਜਾਏ ਇਹ ਤਾਂ ਫਿਰ ਐਂ ਤਾਂ ਕਈ ਵਾਰੀ ਕੋਈ ਕਹੇਗਾ ਵੀ ਸਾਨੂੰ ਹੀ ਦਿਓ ਸਾਰਾ ਕੁਝ, ਕੋਈ ਕਹੇਗਾ ਸਾਨੂੰ ਦਿਓ, ਫਿਰ ਤਾਂ ਜਾਤੀਵਾਦ ਸਮਾਂ ਜ਼ਿਆਦਾ ਵੱਧਾ ਹੋ ਜਾਂਦਾ ਹੈ।
ਹਾਂਜੀ
ਪਰ ਜਾਤੀਗਤ ਤੌਰ ਤੇ ਉੱਤੇ ਦਲਿਤਾਂ ਨਾਲ ਵਿਤਕਰਾ ਨਹੀਂ ਹੋਣਾ ਚਾਹੀਦਾ, ਇਹ ਗੱਲ ਜ਼ਰੂਰ। ਇੱਕ ਤਾਂ ਇਹ ਹੈ ਮੰਤਰੀਸ਼ਿਪ 'ਚ ਵੀ ਹੋਰ 'ਚ ਵੀ। ਉਂਝ ਜੇ ਕੋਈ ਕਹੇ ਵੀ ਜੇ ਦਲਿਤਾਂ ਦਾ ਮੰਤਰੀ ਬਣ ਗਿਆ ਉਹ ਦਲਿਤਾਂ ਨੂੰ ਫਾਇਦਾ ਦੇਊ, ਦਲਿਤਾਂ ਦਾ ਹੀ ਮੰਤਰੀ ਸੀ ਜਿਹੜਾ ਪੋਸਟ ਮੈਟ੍ਰਿਕ ਸਕਾਲਰਸ਼ਿਪ 'ਚ ਹੇਰਾਫੇਰੀ ਹੋਈ, ਉਹ ਦਲਿਤ ਹੀ IAS ਅਫਸਰ ਜੀ ਜਿਹੜਾ ਕਹਿੰਦਾ ਮੈਂ 50 ਕਰੋੜ ਰੁਪਇਆ ਵੰਡਤਾ 8-9 ਦਿਨਾਂ 'ਚ ਹੀ, ਤੇ 5-4 ਸਾਲ ਪੁਰਾਣੇ ਬੱਚਿਆਂ ਨੂੰ, ਤੇ ਮਿਲਿਆ ਉਹਨਾਂ ਨੂੰ ਕੁਛ ਨਹੀਂ। ਉਹਦੀ ਅੱਜ ਤੱਕ ਕੋਈ ਮੰਗ ਨਹੀਂ ਕਰ ਰਿਹਾ ਵੀ ਇਹ ਤਾਂ ਦੱਸੋ ਵੀ ਇਹ ਪੈਸਾ ਗਿਆ ਕਿੱਥੇ, ਕਿਹਨੂੰ ਦਿੱਤਾ। ਹੁਣ ਹਾਈ ਕੋਰਟ ਨੇ ਵੀ ਫੈਸਲਾ ਕਰਿਆ। ਸੋ ਇਹ ਸਾਨੂੰ ਸਿਆਸਤ ਦਾ ਜਿਹੜਾ ਮੈਂ ਸਿਆਸਤ ਔਰ ਪੰਜਾਬ ਦੀ ਗੱਲ ਕਰਦਾ, ਉਹ ਇਹ ਹੈ ਕਿ ਆਪ ਪਾਰਟੀ ਦੀ ਅੰਦਰੂਨੀ ਲੜਾਈ 'ਚ ਭਗਵੰਤ ਮਾਨ ਤਕੜਾ ਹੋਇਆ, ਕਾਂਗਰਸ ਦੀ ਜਿਹੜੀ ਅੰਦਰੂਨੀ ਲੜਾਈ ਹੈ ਉਹਦੇ 'ਚ ਰਾਜਾ ਵੜਿੰਗ ਕਮਜ਼ੋਰ ਹੋਇਆ, ਤੇ ਉਹਦੇ ਵਿੱਚ ਸੁਖਜਿੰਦਰ ਰੰਧਾਵਾ ਇਹ ਬਾਜਵਾ ਵਰਗੇ ਤਕੜਾ ਹੋਇਆ।
ਬਾਜਵਾ ਜੀ ਤਕੜੇ ਹੋਏ ਨੇ, ਸੁਖਜਿੰਦਰ ਰੰਧਾਵਾ ਜੀ ਥੋੜ੍ਹੇ ਕਮਜ਼ੋਰ ਹੋਏ ਨੇ ਉਸ ਲੜਾਈ 'ਚ। ਤੇ ਬਰਨਾਲੇ 'ਚ ਕੋਈ ਕਿਸੇ ਨੂੰ ਫਰਕ ਨਹੀਂ ਪੈਂਦਾ ਵੀ ਕੌਣ ਹੈ ਕੌਣ ਨਹੀਂ ਹੈ, ਉੱਥੇ ਕੋਈ ਕਾਂਗਰਸ ਦੀ ਇੰਟਰਨਲ ਉਸ ਦਾ ਚੱਕਰ ਨਹੀਂ ਹੈ, ਕਿਉਂਕਿ ਸੰਗਰੂਰ ਦੇ ਵਿੱਚ ਬਜਾਤੇ ਖੁਦ ਸਿਵਾਏ ਇੱਕ ਉਹ ਸਿੰਗਲੇ ਦੇ ਕੋਈ ਬਹੁਤੇ ਲੀਡਰ ਹੈ ਨਹੀਂ। ਤੇ ਇਹ ਜਿਹੜਾ ਹੈਗਾ ਲੜਕਾ ਧੂਰੀ ਵਾਲਾ ਦਲਵੀਰ ਗੋਲਡੀ, ਉਹ ਮੁੜ ਕੇ ਕਾਂਗਰਸ ਚਲਾ ਗਿਆ। ਉਹਦੇ 'ਚ ਅਜੇ ਝਗੜਾ ਹੈ ਵੀ ਗਿਆ ਸੱਚੀ ਮੁੱਚੀ ਗਿਆ ਵੀ ਹੈ ਕਿ ਨਹੀਂ।
ਹਾਂਜੀ।
ਮਤਲਬ ਉਹ ਤਾਂ ਆ ਗਿਆ ਉੱਥੋਂ ਆਪ ਤਾਂ ਛੱਡ ਕੇ, ਪਰ ਉਹਨੂੰ ਲੈ ਲਿਆ ਕਿਉਂਕਿ ਇੱਧਰ ਰਾਜਾ ਵੜਿੰਗ ਕਹਿੰਦਾ ਵੀ ਮੇਰੇ ਨਾਲ ਆ ਗਿਆ, ਮੈਂ ਲੈ ਲਿਆ। ਪ੍ਰਤਾਪ ਬਾਜਵਾ ਕਹਿੰਦਾ ਵੀ ਇਹ ਸਾਡੇ ਕਹੇ ਤੋਂ ਬਿਨਾਂ ਆ ਨਹੀਂ ਸਕਦਾ। ਪਰ ਇੱਕ ਗੱਲ ਹੈ, ਦਲਵੀਰ ਗੋਲਡੀ ਇੱਕ ਦਿਨ ਇੱਥੇ ਜਿੱਦੇ ਪੰਜਾਬ ਯੂਨੀਵਰਸਿਟੀ ਦੀ ਗੱਲ ਹੋਈ ਹੈ, ਉਹਦੇ ਰਾਜਾ ਵੜਿੰਗ ਤਾਂ ਆਇਆ ਨਹੀਂ, ਪਰ ਉਹਦੇ ਪ੍ਰਤਾਪ ਬਾਜਵਾ ਜੀ ਵੀ ਆਏ ਹੋਏ ਸੀ ਤੇ ਆਪਣਾ ਸੁਖਪਾਲ ਸਿੰਘ ਖਹਿਰਾ ਜੀ ਵੀ ਆਏ ਹੋਏ ਸੀਗੇ। ਤੇ ਉਸ ਵਕਤ ਉੱਥੇ ਦਲਵੀਰ ਗੋਲਡੀ ਜਿਵੇਂ ਕਿ ਇਹਨਾਂ ਦੇ ਨਾਲ ਨਹੀਂ ਬੈਠਾ ਸੀ, ਉਹ ਵਿੱਚ ਸ਼ਾਮਲ ਸੀ ਉਸ ਜਿਹੜੇ ਲੋਕ ਬੈਠੇ ਸੀ ਸਿਆਸਤਦਾਨ ਉੱਥੇ। ਸੋ ਉਸ ਪੱਖੋਂ ਆਪਾਂ ਨੂੰ ਜੇ ਦੇਖਣਾ ਹੋਵੇ ਤਾਂ ਇਹ ਆਪਣੇ ਆਪ 'ਚ ਇੱਕ ਗੱਲ ਹੈਗੀ ਹੈ ਕਿ ਵੀ ਇਹ ਹੋ ਕੀ ਰਿਹਾ ਹੈ, ਕਿੱਧਰ ਨੂੰ ਜਾ ਰਹੀ ਹੈ ਗੱਲ, ਕਿਵੇਂ ਜਾ ਰਹੀ ਹੈ।
ਠੀਕ।
ਤੇ ਪ੍ਰਗਟ ਸਿੰਘ ਵੀ ਆਏ ਹੋਏ ਸੀ। ਪ੍ਰਗਟ ਸਿੰਘ ਬਲਕਿ ਉਹਨਾਂ ਨੇ ਮਨਾ ਕਰਿਆ ਵੀ ਮੈਂ ਚਲੋ ਬੋਲਣਾ ਨਹੀਂ, ਕੋਈ ਨਹੀਂ, ਇਹ ਬਾਕੀ ਬੋਲ ਰਹੇ ਨੇ। ਤੇ ਸੁਖਪਾਲ ਖਹਿਰਾ ਜੀ ਬੋਲੇ, ਬਾਜਵਾ ਜੀ ਬੋਲੇ, ਆਪ ਵਾਲੇ ਬੋਲੇ, ਅਕਾਲੀ ਬੋਲੇ, ਵਧੀਆ ਬੋਲੇ। ਸੋ ਜਿਹੜਾ ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਇਸ ਚੋਣ ਨਾਲ ਇਹ ਤਾਂ ਹੈ ਪਾਰਟੀਆਂ ਦਾ ਅੰਦਰੂਨੀ, ਕਾਂਗਰਸ ਦੀ ਅੰਦਰੂਨੀ ਲੜਾਈ ਵਧੇਗੀ, ਉਹਦੇ 'ਚ ਜਿਹੜਾ ਸੱਤਾਧਾਰੀ ਧੜਾ ਉਹ ਕਮਜ਼ੋਰ ਹੋਏਗਾ।
ਹਾਂਜੀ।
ਪਰ ਜਿਹੜੀ LOP ਦੇ ਮਾਮਲੇ ਦੇ ਵਿੱਚ ਉੱਥੇ ਇਹਨਾਂ ਦੋਹਾਂ ਦੇ ਜਿਹੜੇ ਬਾਜਵਾ ਤੇ ਆਪਣਾ ਰੰਧਾਵਾ ਪਰਿਵਾਰਾਂ ਦੀ ਸੀਗੀ ਝਗੜਾ, ਉਹਦੇ 'ਚ ਉਹ ਬਾਜਵਾ ਜੀ ਤਕੜੇ ਹੋਏ ਨੇ। ਤੇ ਜਿੱਥੋਂ ਤੱਕ ਸਵਾਲ ਆ ਆਪ ਦੇ ਵਿੱਚ ਭਗਵੰਤ ਮਾਨ ਦਾ ਜਿਹੜਾ ਗਰੁੱਪ ਹੈ ਉਹ ਤਕੜਾ ਹੋਇਆ। ਇਹ ਤਾਂ ਹੈਗੀ ਪਾਰਟੀਆਂ ਦੀ ਸਥਿਤੀ।
ਹਾਂਜੀ।
ਬੀਜੇਪੀ ਉੱਥੇ ਦੀ ਉੱਥੇ ਜਿਵੇਂ ਹੈਗੀ ਆ ਉੱਦਾਂ ਹੀ ਹੈ। ਬੀਜੇਪੀ ਦੇ ਵਿੱਚ ਨਾ ਕੋਈ ਤਕੜਾ ਨਾ ਕੋਈ ਮਾੜਾ, ਉਸ ਤਰ੍ਹਾਂ ਦੀ ਸਥਿਤੀ ਰਹਿਣੀ ਹੈ। ਬਲਕਿ ਬੀਜੇਪੀ ਦਾ ਇੱਕ ਝਗੜਾ ਇਹ ਬਣਿਆ ਰਹਿਣਾ ਹੈ ਕਿ ਜਿਹੜੇ, ਹਾਂਜੀ
ਡਾਕਟਰ ਸਾਹਿਬ ਡਾਕਟਰ ਸਾਹਿਬ ਇੱਕ ਸਵਾਲ ਸੀਗਾ, ਆਮ ਆਦਮੀ ਪਾਰਟੀ ਨੇ ਇੱਕ ਦਿਨ ਪਹਿਲਾਂ ਹੀ ਜਿਹੜਾ ਅਮਨ ਅਰੋੜੇ ਨੂੰ ਪੰਜਾਬ ਦਾ ਪ੍ਰਧਾਨ ਬਣਾਤਾ, ਅਮਨ ਸ਼ੈਰੀ ਨੂੰ ਜਿਹੜਾ ਉਪ ਪ੍ਰਧਾਨ ਬਣਾਤਾ, ਇਹਨੂੰ ਤੁਸੀਂ ਕੀ ਦੇਖਦੇ ਹੋ ਇਸ, ਕਿਉਂਕਿ ਇਹਦੇ ਨਾਲ ਠੀਕ ਆ ਮੁੱਖ ਮੰਤਰੀ ਦੀ ਪਕੜ ਹੋਰ ਵਧੇਗੀ ਤੇ ਉਹਨਾਂ ਨਾਲ ਹੀ ਐਲਾਨ ਕਰਤਾ ਵੀ ਜਿਹੜੇ ਅਸੀਂ ਵਾਅਦੇ ਕੀਤੇ ਲੋਕਾਂ ਨਾਲ ਉਹ ਪੂਰੇ ਕਰਾਂਗੇ।
ਜੀ, ਹੂੰ ਹੂੰ ਦੇਖੋ ਗੱਲ ਇਹ ਹੈ ਵੀ ਜਿਹੜਾ ਉਹਨਾਂ ਨੇ ਪ੍ਰਧਾਨਗੀ ਬਦਲੀ ਹੋਰ ਕਰਿਆ, ਉਹ ਤਾਂ ਦਿੱਲੀ ਦਾ, ਉਹੀ ਦਿੱਲੀ ਦਾ ਦਬਾਅ ਚੱਲ ਰਿਹਾ ਸੀ। ਅਮਨ ਅਰੋੜਾ ਨੂੰ ਇਹ ਸਮਝਿਆ ਜਾਂਦਾ ਹੈ ਵੀ ਕਿਉਂਕਿ ਉਹਦੇ ਮਹਿਕਮੇ ਬਦਲੇ, ਜਿਵੇਂ ਜੋ ਵੀ ਹੋਇਆ, ਪਹਿਲਾਂ ਉਹਨੂੰ ਮੰਤਰੀ ਬਣਾਇਆ ਨਹੀਂ, ਬਾਅਦ 'ਚ ਬਣਾਇਆ, ਫਿਰ ਉਹਦੇ ਮਹਿਕਮੇ ਬਦਲੇ, ਫਿਰ ਉਹਦੇ ਪਰ ਕੁਤਰੇ ਗਏ, ਫਿਰ ਉਹ ਪ੍ਰਧਾਨ ਬਣਦਾ। ਤੇ ਇਹ ਤਾਂ ਬਿਲਕੁਲ ਸਪਸ਼ਟ ਸੀ ਵੀ ਜਿਹੜੇ ਦਿੱਲੀ ਵਾਲਾ ਪਾਸਾ ਹੈ ਉਹ ਭਾਰੂ ਹੈ। ਉਦੋਂ ਤੱਕ ਚੋਣਾਂ 'ਚ 3 ਸੀਟਾਂ ਜਿੱਤਣ ਨਾਲ ਤਿੰਨਾਂ ਸੀਟਾਂ ਦੇ ਉੱਤੇ ਇੱਕ ਸੀਟ ਹੈ ਜਿਹਦੇ ਉੱਤੇ ਅਸੀਂ ਜਿਹੜੀ ਹਾਰੀ ਹੈ ਉਹਦੇ 'ਚੋਂ ਦਿੱਲੀ ਵਾਲਿਆਂ ਦਾ ਪੱਖ ਕਮਜ਼ੋਰ ਹੋਇਆ।
ਉਹ ਸੀਟ ਇਹ ਸਮਝਿਆ ਜਾਂਦਾ ਸੀ ਵੀ ਦਿੱਲੀ ਵਾਲਿਆਂ ਦੇ ਪੱਖ ਦੀ ਹੈ, ਤੇ ਜਿਹੜੀਆਂ ਬਾਕੀ ਤਿੰਨ ਨੇ, ਉਹਨਾਂ ਤਿੰਨਾਂ ਸੀਟਾਂ ਤੇ ਭਗਵੰਤ ਮਾਨ ਦਾ ਜਿਹੜਾ ਹੈ ਵਰਚਸਵ ਹੈ।
ਹਾਂਜੀ।
ਸੋ ਇਸ ਕਰਕੇ ਅੰਦਰੂਨੀ ਲੜਾਈ ਚ ਆਪ ਦੀ ਚ ਭਗਵੰਤ ਮਾਨ ਤਕੜਾ ਹੋਇਆ। ਇਹ ਤਾਂ ਹੋ ਗਈਆਂ ਗੱਲਾਂ ਇਹਨਾਂ ਦੀਆਂ, ਚਲੋ ਪਾਰਟੀਆਂ ਸੌ, ਪਰ ਇਹਨਾਂ ਚੋਂ ਕੋਈ ਬੀਜੇਪੀ ਦਾ ਅੰਦਰੂਨੀ ਕਲੇਸ਼ ਵਧੇਗਾ, ਕਿਉਂਕਿ ਬੀਜੇਪੀ 'ਚ ਟਿਕਟਾਂ ਹੀ ਸਾਰੇ ਦਲ ਬਦਲੂਆਂ ਨੂੰ ਦਿੱਤੀਆਂ ਜਾਂਦੀਆਂ ਨੇ।
ਹਾਂਜੀ।
ਠੀਕ ਹੈ, ਮਨਪ੍ਰੀਤ ਭਾਵੇਂ ਹੋਇਆ ਹੈ ਤਾਂ ਉਹ ਵੀ ਦਲ ਬਦਲੂ ਹੀ ਨਾ।
ਹਾਂਜੀ, ਚਾਰੇ ਦੀਆਂ ਚਾਰੇ।
ਸੋ ਜਿਹੜੇ ਦਲ ਬਦਲੂਆਂ ਦੀਆਂ ਟਿਕਟਾਂ ਵਾਲਾ ਸਵਾਲ ਹੈ, ਇਹ ਕਾਫੀ ਵੱਡਾ ਹੈ। ਠੰਡਲ ਨੂੰ ਤਾਂ ਆਪਾਂ ਨੂੰ ਪਤਾ ਘੰਟੇ ਪਹਿਲਾਂ ਹੀ ਟਿਕਟ ਦਿੱਤੀ ਗਈ, ਤੇ ਉੱਥੇ ਰਵੀ ਕਿਰਨ ਕਾਹਲੋਂ ਵੀ ਛਾਲ ਮਾਰ ਕੇ ਆਇਆ।
ਹਾਂਜੀ।
ਸੋ ਇਸ ਕਰਕੇ ਆਪਾਂ ਕੇਵਲ ਢਿੱਲੋਂ ਦਾ ਵੀ ਆਪਾਂ ਨੂੰ ਪਤਾ ਹੀ ਹੈ, ਉਹ ਵੀ ਛਾਲ ਮਾਰ ਕੇ ਆਇਆ। ਤੇ ਪ੍ਰੈਕਟੀਕਲੀ ਜੇ ਆਪਾਂ ਦੇਖੀਏ ਵੀ ਦੋ ਕਾਂਗਰਸੀ ਤੇ ਦੋ ਅਕਾਲੀ ਸਮਝੋ ਆਏ ਨੇ, ਇੱਕ ਅਕਾਲੀ ਕਾਂਗਰਸੀ ਦੋਨੋਂ ਹੀ ਸੀ ਮਨਪ੍ਰੀਤ ਨਾਲ, ਉਹਨੂੰ ਆਪਾਂ ਕਾਂਗਰਸੀ ਕਹੀਏ ਜਾਂ ਅਕਾਲੀ ਕਹੀਏ, ਇਹ ਵੀ ਔਖਾ ਹੈ।
ਹਾਂਜੀ।
ਸੋ ਇਸ ਕਰਕੇ ਉਹ ਅਕਾਲੀ ਆਪ ਚ ਆਏ ਨੇ ਬਹੁਤੇ ਤੇ ਕਾਂਗਰਸੀ ਆਏ ਨੇ। ਹੁਣ ਵੀ ਸੂਬੇ ਦਾ, ਹਾਂਜੀ, ਤੁਹਾਡਾ ਕੋਈ ਸਵਾਲ ਲੱਗਦਾ ਸੀ?
ਇਸੇ ਤੇ ਸੀਗਾ ਵੀ ਮਤਲਬ ਵੀ ਬੜਾ ਇਸ ਗੱਲ ਦੀ ਚਰਚਾ ਹੈ ਵੀ ਸੁਖਬੀਰ, ਤੁਸੀਂ ਪਹਿਲਾਂ ਵੀ ਦੱਸਤਾ ਹੈ ਵੀ ਸੁਖਬੀਰ ਬਾਦਲ ਨੇ ਸਪਸ਼ਟ ਕਰਤਾ ਸੀ ਵੀ ਉਹ ਜਿਹੜੀਆਂ ਵੋਟਾਂ ਜਿਹੜੀਆਂ ਗਿੱਦੜਬਾਹੇ 'ਚ ਉਹ ਮਨਪ੍ਰੀਤ ਨੂੰ ਨਹੀਂ ਪਵਾ ਰਹੇ। ਇਹ ਜਿਹੜੇ ਗਿੱਦੜਬਾਹੇ ਦੀ ਚੋਣ ਹੈ ਉਹਨੂੰ ਥੋੜ੍ਹਾ ਜਿਹਾ ਮਨਪ੍ਰੀਤ ਦੀ ਜਿਹੜੀ ਹੇਠਾਂ ਗਏ ਆ, ਉਹ ਇਹ ਹੈ ਵੀ ਉਹ 12 ਸਾਲ ਹਲਕੇ ਤੋਂ ਬਾਹਰ ਰਹੇ, ਇਸ ਕਰਕੇ ਵਾਪਰਿਆ ਜਾਂ ਕੋਈ ਹੋਰ ਕਾਰਨ ਹੈ?
ਨਹੀਂ ਨਹੀਂ ਨਹੀਂ, 12 ਸਾਲ ਹਲਕੇ ਤੋਂ ਬਾਹਰ ਰਹਿਣ ਦੀ ਗੱਲ ਤਾਂ ਨਹੀਂ ਹੈ ਬਹੁਤੀ। ਜਿੱਡੀ ਵੱਡੀ ਗੱਲ ਇਹ ਹੈ ਕਿ ਮਨਪ੍ਰੀਤ ਬਾਦਲ ਦਾ ਲੋਕਾਂ ਨਾਲ ਜਿਹੜਾ ਸਹਿਚਾਰ ਨਹੀਂ ਉਸ ਤਰੀਕੇ ਦਾ, ਉਹ ਤਾਂ ਮਤਲਬ ਹੰਕਾਰ, ਉਹ ਸਮਝਦੇ ਮੈਂ ਬਹੁਤ ਪੜ੍ਹਿਆ ਲਿਖਿਆ, ਮੇਰੇ ਵਰਗਾ ਸਿਆਣਾ, ਮੇਰੇ ਵਰਗਾ ਸੁਲਝਿਆ ਹੋਇਆ ਕੋਈ ਹੈ ਹੀ ਨਹੀਂ। ਤੇ ਉਹ ਜਿਹੜਾ 12 ਸਾਲ ਹਲਕੇ ਤੋਂ ਬਾਹਰ ਰਹਿਣਾ ਕੋਈ ਉਹ ਨਹੀਂ, ਉਹ ਕਿਸੇ ਵੀ ਗੱਲ 'ਚ ਮਨਪ੍ਰੀਤ ਬਾਦਲ ਸਿਵਾਏ ਕਿਸੇ ਪਾਰਟੀ ਨਾਲ ਰਲ ਕੇ ਤਾਕਤ ਦਿਖਾਉਂਦਾ ਰਿਹਾ। ਜਿਵੇਂ ਕਈ ਬੰਦੇ ਹੁੰਦੇ ਨਾ, ਉਹਨਾਂ ਨੂੰ ਆਪਦੀ ਕੋਈ ਉਹ ਨਹੀਂ ਹੁੰਦੀ। ਮਨਪ੍ਰੀਤ ਬਾਦਲ ਨੇ ਬਾਦਲ ਗਰੁੱਪ ਦੇ ਨਾਲ ਗਿੱਦੜਬਾਹਾ ਪਹਿਲੀ ਵਾਰੀ ਚੋਣ ਜਿੱਤ ਕੇ ਉਹ ਐਂਟਰ ਕਰਿਆ ਸੀ। ਉਦੋਂ ਉਹ ਬਾਦਲ ਸਾਹਿਬ ਨੇ ਜਿਤਾਇਆ ਸੀ ਉਹਨੂੰ, ਕੋਈ ਸ਼ੱਕ ਹੀ ਨਹੀਂ, ਬਾਈ ਇਲੈਕਸ਼ਨ ਜਿੱਤਿਆ ਸੀ, ਇਹ ਸਭ ਨੂੰ ਪਤਾ ਹੈ। ਫਿਰ ਉਹਦਾ ਚਾਚੇ ਤਾਇਆਂ ਦੇ ਬੇਟਿਆਂ ਦਾ ਝਗੜਾ ਵੀ ਪਿਆ, ਕਿਉਂਕਿ ਮਨਪ੍ਰੀਤ ਬਾਦਲ ਆਪਦੇ ਆਪ ਨੂੰ ਉਦੋਂ ਤੱਕ ਸੁਖਬੀਰ ਨਹੀਂ ਆਇਆ ਸੀ ਮੈਦਾਨ 'ਚ, ਉਹ ਸਮਝਦਾ ਸੀ ਮੈਂ ਵਾਰਸ ਹਾਂ, ਉਹ ਤਾਂ ਵਾਰਸ ਵਸੀਅਤ ਬਣਾਉਂਦਾ ਆਪਦੀ। ਉਸ ਤੋਂ ਬਾਅਦ ਜਦ ਉਹ ਵਿੱਤ ਮੰਤਰੀ ਬਣ ਗਿਆ, ਫੇਰ ਤਾਂ ਉਹਨੇ ਜੋ ਕੁਝ ਕਰਿਆ ਉਹਦੇ ਤੇ ਲੋਕਾਂ ਦੀ ਕਿਸੇ ਦੀ ਕੋਈ ਤਸੱਲੀ ਨਹੀਂ ਹੋਈ। ਤੇ ਵਿੱਤ ਮੰਤਰੀ ਦੇ ਤੌਰ ਤੇ ਜੋ ਅਕਾਲੀਆਂ ਦਾ ਵਿੱਤ ਮੰਤਰੀ ਰਿਹਾ, ਉਦੋਂ ਬਾਅਦ ਉਹ ਜਦ ਛੱਡ ਗਿਆ, ਉਹ ਈਵਨ ਅਮਰਿੰਦਰ ਸਿੰਘ ਕੋਲ 2007 ਦੀ ਸਰਕਾਰ ਜਿਹੜੀ ਕਰਨੀ ਸੀ, ਉਹ ਤੋੜਨ ਨੂੰ ਵੀ ਤਿਆਰ ਹੋ ਗਿਆ ਸੀ, ਉਹ ਨਹੀਂ ਤੋੜ ਸਕਿਆ, ਵੱਖਰੀ ਗੱਲ ਹੈ। ਸੋ ਉਹਦੇ ਬਾਅਦ ਉਹ ਜਦ ਉਹਨੇ PPP ਬਣਾਈ, ਉਹਦੇ 'ਚ ਵੀ ਆਪਾਂ ਨੂੰ ਪਤਾ ਜੋ ਉਹਦਾ ਹਾਲ ਹੋਇਆ, ਕੋਈ ਝਗੜੇ ਨਹੀਂ ਆ।
ਹਾਂਜੀ,
ਭਗਵੰਤ ਮਾਨ ਵੀ ਉਹਦੇ 'ਚ ਹੀ ਸੀ, ਭਗਵੰਤ ਮਾਨ ਵੀ ਉਹਦੇ ਨਾਲ ਹੀ ਸੀ, ਤੇ PPP ਦੇ ਵਿੱਚ ਵੀ ਉਹ ਕਾਮਯਾਬ ਨਹੀਂ ਹੋਇਆ।
ਬਿਲਕੁਲ ਇਕੱਠੇ ਹੀ ਸੀ।
ਹਾਂ, ਫਿਰ ਕਾਂਗਰਸ ਚਲਾ ਗਿਆ ਉਹ, ਕਾਂਗਰਸ ਦੇ ਵਿੱਚੋਂ ਵਿੱਤ ਮੰਤਰੀ ਬਣਿਆ, ਤਾਂ ਵੀ ਉਹ ਤਾਂ GST ਤੇ ਗਿੱਧਾ ਪਾਉਂਦਾ ਸੀ, ਬਹੁਤ ਚੰਗਾ ਹੋ ਗਿਆ।
ਤੇ ਆਪਾਂ ਨੂੰ ਪਤਾ ਹੀ ਹੈ ਵੀ ਜੇ ਅਸੀਂ ਉਦੋਂ ਹੀ ਕਹਿੰਦੇ ਸੀ ਵੀ ਇਹ ਕੀ ਕਰੀ ਜਾਂਦਾ ਭਾਈ, ਤੁਸੀਂ ਆਪਦਾ ਪਰਸ ਉਹਨਾਂ ਨੂੰ ਫੜਾਈ ਜਾਂਦਾ, ਸਾਡਾ ਸਟੇਟ GST ਵੀ ਪਹਿਲਾਂ ਉਹਨਾਂ ਕੋਲ ਜਮ੍ਹਾਂ ਹੁੰਦਾ, ਉਹ ਸਾਨੂੰ ਦੇਣ ਵੇਲੇ ਝਗੜਾ ਪਾਈ ਰੱਖਦੇ ਨੇ ਸਾਡੇ ਪੈਸੇ ਵੀ, ਜਿਹੜਾ ਬਾਕੀ ਹਿੱਸਾ ਤਾਂ ਕੀ ਦੇਣਾ।
ਬਿਲਕੁਲ।
ਸੋ ਸਾਡੀ ਜਿਹੜੀ ਆਮਦਨ ਸੀ ਸੂਬੇ ਦੀ, ਉਹਦੇ ਉੱਤੇ ਨੇ ਵੱਡਾ ਖੋਰਾ ਲਾਇਆ। ਇਹ ਮਨਪ੍ਰੀਤ ਬਾਦਲ ਉਹਦਾ ਜ਼ਿੰਮੇਵਾਰ ਹੈ, GST ਚ ਉਹਨੂੰ ਅਪੋਜ਼ ਨਹੀਂ ਕਰਿਆ ਬਲਕਿ ਸਮਰਥਨ ਕਰਿਆ, ਸਿਰਫ ਇਹ BJP 'ਚ ਹੀ ਚਲਾ ਗਿਆ। ਸੋ ਮੈਨੂੰ ਐਂ ਵੀ ਲੱਗਦਾ ਇਹ ਸਿਆਸਤਦਾਨ ਸਾਰੀਆਂ ਪਾਰਟੀਆਂ ਦੇ ਨਾ ਮੂੰਹ ਮਾੜਾ ਜਿਹਾ ਰੱਖਦੇ ਨੇ ਵੀ ਆਪਾਂ ਨੂੰ ਕੀ ਪਤਾ ਕਦ ਕਿੱਧਰ ਜਾਣਾ ਪੈ ਜੇ, ਚੱਕਵਾਂ ਚੁੱਲ੍ਹਾ ਤਾਂ ਹੈਗੀ ਨੇ, ਇਹ ਕੋਈ ਹੁਣ ਅਸੂਲਾਂ ਦੀ ਗੱਲ ਨਹੀਂ ਹੈ, ਇਹ ਕੋਈ ਆਈਡੀਓਲੋਜੀ ਨਹੀਂ ਹੈ, ਕੋਈ ਸਿਧਾਂਤ ਨਹੀਂ ਹੈ। ਹਾਂਜੀ ਬੋਲੋ ਬੋਲੋ।
ਜਿਹੜਾ ਵਿਰੋਧ ਆ ਉਹ ਬੜਾ ਲੇਟ ਬਾਅਦ ਚ ਜਾ ਕੇ ਕੀਤਾ, ਜਦੋਂ ਇਹਨਾਂ ਨੂੰ ਪੈਸੇ ਨਹੀਂ ਮਿਲਦੇ ਸੀਗੇ GST ਵਾਲਾ।
ਨਹੀਂ, ਉਹੋ ਜਿਹੇ ਵਿਰੋਧ ਦਾ ਕੋਈ ਮਤਲਬ ਨਹੀਂ, ਤੁਸੀਂ ਸਮਰਥਨ ਕਰਿਆ ਹੋਇਆ, ਉਹ ਵਿਰੋਧ ਤਾਂ ਕੋਈ, ਉਹ ਤਾਂ ਕਹਿੰਦੇ ਵੀ ਜਦ ਅਬ ਪਛਤਾਏ ਕਿਆ ਹੋਤ ਜਬ ਚਿੜੀਆਂ ਚੁਗਿਆ ਖੇਤ, ਉਹ ਤਾਂ ਗੱਲ ਨਿਕਲ ਚੁੱਕੀ ਹੈ।
ਬਿਲਕੁਲ। ਬਿਲਕੁਲ।
ਪੁਲਾਂ ਥੱਲੋਂ ਪਾਣੀ ਲੰਘ ਗਿਆ, ਪਿੱਛੋਂ ਤੁਸੀਂ ਕਹੀ ਜਾਓ, ਸੱਪ ਲੰਘ ਗਿਆ, ਤੁਸੀਂ ਸੋਟੀ ਮਾਰੀ ਜਾਓ ਉਹਦੀ ਲੀਕ ਦੇ ਉੱਤੇ, ਫਿਰ ਤਾਂ ਲੀਕ ਪਿੱਟਣ ਦੀ ਗੱਲ ਸੀਗੀ। ਸੋ ਉਹ ਨਹੀਂ ਹੈ, ਉਹ ਗਲਤ ਹੈ। ਬਾਕੀ ਉਹ ਸ਼ੇਰੋ ਸ਼ਾਇਰੀ ਕਰਦਾ, ਉਹ ਵੀ ਆਇਆ ਜੀ ਮੈਂ ਗੱਡੀ ਆਪ ਚਲਾਉਣਾ, ਉਹਦੇ ਬਹੁਤ ਸਾਰੇ ਕਿੱਸੇ ਨੇ। ਉਹ ਕਿੱਸੇ ਐਸੇ ਨੇ ਵੀ ਜਿਹਦੇ ਪਿੱਛੇ ਪੈ ਜਾਂਦਾ ਸੀ ਨਾ, ਉਹਦਾ ਤੁਖਮ ਖਤਮ ਕਰਨ ਤੱਕ ਜਾਂਦਾ ਸੀ, ਨਿੱਕੀ ਜਿਹੀ ਗੱਲ ਦੇ ਉੱਤੇ ਵੀ ਖੁੰਦਕ ਖਾ ਜਾਂਦਾ ਸੀ। ਔਰ ਗਿੱਦੜਬਾਹੇ 'ਚ ਵੀ ਇਹ ਵਾਪਰਿਆ ਹੋਇਆ, ਇਹੋ ਜਿਹੀ ਗੱਲ ਨਹੀਂ। ਮੇਰੇ ਕੋਲ ਕਹਾਣੀਆਂ ਨੇ ਲੋਕਾਂ ਦੀਆਂ, ਮੈਂ ਉਸ 'ਚ ਜਾਣਾ ਨਹੀਂ ਚਾਹੁੰਦਾ।
ਠੀਕ। ਹਾਂ, ਨਹੀਂ ਕਾਹਦੇ ਲਈ ਜਾਣਾ।
ਤੇ ਇਸ ਕਰਕੇ ਜਦ ਬੰਦਾ ਨਾ ਕਿਸੇ ਦੇ ਨਿੱਜੀ ਵਿਰੋਧ 'ਚ ਪੈਣ ਲੱਗ ਜੇ ਵੀ ਅੱਛਾ ਇਹਨੇ ਮੈਨੂੰ ਐਂ ਕਿਹਾ, ਇਹਨੇ ਮੇਰੀ ਆਹ ਇੱਜ਼ਤ ਨਹੀਂ ਕਰੀ, ਉਹ ਸਿਆਸਤਦਾਨ ਚੰਗਾ ਨਹੀਂ ਹੁੰਦਾ ਕਦੀ ਵੀ। ਉਹ ਕਿਸੇ ਤਰ੍ਹਾਂ ਦਾ ਵੀ ਲੀਡਰ ਚੰਗਾ ਨਹੀਂ ਹੁੰਦਾ। ਲੀਡਰ ਨੇ ਤਾਂ ਲੋਕਾਂ ਨੇ 100 ਰੋਜ਼ ਤਾਂ ਰੱਬ ਨੂੰ ਗਾਲਾਂ ਕੱਢੀ ਜਾਂਦੇ ਨੇ, ਫਿਰ ਕੀ ਹੋ ਗਿਆ ਜੇ ਤੁਹਾਨੂੰ ਕੁਛ ਕਹਿ ਤਾ। ਲੀਡਰ ਨੂੰ ਥੋੜ੍ਹਾ ਨਿਰਮਾਣ, ਵੱਡੇ ਬਾਦਲ 'ਚ ਗੁਣ ਸੀ, ਉਹ ਠੋਕਦੇ ਉਹਨਾਂ ਨੂੰ ਜਿਹੜੇ ਪਾਰਟੀ ਦੇ ਅੰਦਰੋਂ ਉਹਨਾਂ ਨੂੰ ਕੱਢਣਾ ਹੁੰਦਾ ਉਹ ਗੱਲ ਵੱਖਰੀ ਸੀ, ਪਰ ਉਹ ਲੋਕਾਂ ਨਾਲ ਨਹੀਂ ਐਂ ਕਰਦੇ ਸੀ, ਪਾਰਟੀ ਦੇ ਅੰਦਰ ਕਰਦੇ ਸੀ ਜੋ ਕੁਝ ਕਰਦੇ ਸੀ। ਅੱਛਾ ਇਹ ਬੋਲਿਆ ਚੰਗਾ, ਹੁਣ ਇਹਨੂੰ ਜ਼ੀਰੋ ਕਰੋ। ਸੋ ਇਹ ਜਿਹੜੀ ਚੋਣ ਹੈ ਇਹਦਾ ਪੰਜਾਬ 'ਤੇ ਕੀ ਅਸਰ ਪਏਗਾ?
ਹਾਂਜੀ।
ਪੰਜਾਬ 'ਤੇ ਮੈਨੂੰ ਲੱਗਦਾ ਹੈ ਇਹਦਾ ਇੱਕ ਨਾ ਪੱਖੀ ਅਸਰ ਹੈ।
ਬਿਲਕੁਲ। ਇਹਦਾ ਅਸਰ ਕੀ ਪੈਣਾ, ਇਹਦੇ ਸੰਕੇਤ ਕੀ ਨੇ?
ਹਾਂ, ਇਹਦਾ ਅਸਰ ਨਾ ਪੱਖੀ ਪਏਗਾ, ਕਿਉਂਕਿ ਕਹਿੰਦੇ ਵੀ ਉਹ ਕੁੜੀ ਤਾਂ ਪਹਿਲਾਂ ਹੀ ਨਹੀਂ ਮਾਨ ਸੀ, ਹੁਣ ਜ਼ਿਆਦਾ ਸੋਹਣੀ ਜਾਇਆ ਹੀ, ਹੁਣ ਤਾਂ ਜ਼ਿਆਦਾ ਹੀ ਉਹ ਹੋ ਗਈ। ਇਹਨਾਂ ਦਾ ਪਹਿਲਾਂ ਹੀ ਇਹ ਬੜੇ ਹੰਕਾਰ 'ਚ ਗੱਲਾਂ ਕਰਦੀ ਸੀ, ਪੰਜਾਬ ਦੇ ਹਿੱਤ ਦੀਆਂ ਗੱਲਾਂ ਕਰਨ ਦੀ ਬਜਾਏ, ਤੇ ਹੁਣ ਇਹ ਹੋਰ ਹੰਕਾਰ 'ਚ ਕਰਨਗੇ ਵੀ ਆਹ ਦੇਖ ਲਓ ਅਸੀਂ ਇੰਨੇ ਜਿੱਤ ਕੇ ਆਏ ਹਾਂ, ਸਾਨੂੰ ਤਾਂ ਕੋਈ ਨਹੀਂ ਕੁਛ ਕਹਿ ਸਕਦਾ। ਉਹ ਮੈਂ ਹੰਕਾਰ ਦੀਆਂ ਗੱਲਾਂ ਹੁਣੀ ਜਿਹੜੇ ਕਟਾਰੂ ਚੱਕ ਨੇ ਬਿਆਨ ਦਿੱਤਾ, ਉਹ ਬੜੀ ਭਾਸ਼ਾ ਉਹਦੀ ਸੁਣਨ ਵਾਲੀ ਸੀ। ਦੂਜੀ ਗੱਲ, ਜਿਹੜੇ ਉਦਾਹਰਨਾਂ ਦਿੰਦੇ ਨੇ, ਉਹ ਕਹਿੰਦੇ ਵੀ ਇਹਨਾਂ ਕੋਲ ਉਹੀ ਦੋ ਤਿੰਨ ਗੱਲਾਂ ਨੇ, ਨਿਉਂਦੇ ਪਾ ਲਓ, ਕੋਕੇ ਪਾ ਲਓ। ਇੱਕ ਤਾਂ ਉਹ ਕਹਿੰਦਾ ਅਸੀਂ ਜੀ ਟੋਲ ਪਲਾਜ਼ੇ ਬੰਦ ਕਰੇ ਨੇ, ਇਹ ਸੱਚ ਹੈ, ਇਹਨਾਂ ਨੇ ਟੋਲ ਪਲਾਜ਼ੇ ਬੰਦ ਕਰੇ ਨੇ। ਕਈ ਇਹਨਾਂ ਦੇ ਵਿਰੋਧੀ ਕਹਿੰਦੇ ਲਓ ਜੀ ਉਹਦਾ ਤਾਂ ਸਮਾਂ ਖਤਮ ਹੋ ਗਿਆ ਸੀ।
ਹਾਂਜੀ।
ਉਹਨਾਂ ਪੁੱਛਿਆ ਜੇ ਸਮਾਂ ਖਤਮ ਹੋ ਗਿਆ ਸੀ ਪਹਿਲਾਂ ਕਿਉਂ ਨਹੀਂ ਬੰਦ ਕਰੇ ਕਿਸੇ ਨੇ? ਸਮਾਂ ਤਾਂ ਪਹਿਲਾਂ ਵੀ ਖਤਮ ਹੋ ਚੁੱਕਿਆ ਸੀ। ਸੋ ਬੰਦ ਕਰਨਾ ਬਹਾਦਰੀ ਹੈ, ਪਰ ਤੁਸੀਂ ਬੰਦ ਕਰਕੇ ਫਾਇਦਾ ਕਿਹਨੂੰ ਦਿੱਤਾ?
ਬਿਲਕੁਲ, ਬਿਲਕੁਲ।
ਜਿਹੜਾ ਆਮ ਬੰਦਾ ਬੱਸ 'ਚ ਜਾ ਰਿਹਾ ਉਹਦਾ ਟਿਕਟ ਤਾਂ ਤੁਸੀਂ ਘਟਾਇਆ ਨਹੀਂ। ਸੋ ਬੰਦ ਕਰਕੇ ਤੁਸੀਂ ਬਹੁਤੇ ਇੱਥੇ ਟਰਾਂਸਪੋਰਟ ਚੱਲ ਰਹੀ ਹੈ, ਬਹੁਤ ਸਾਰੀ, ਵੱਡਾ ਹਿੱਸਾ ਪ੍ਰਾਈਵੇਟ ਟਰਾਂਸਪੋਰਟ ਦਾ, ਤੁਸੀਂ ਪ੍ਰਾਈਵੇਟ ਟਰਾਂਸਪੋਰਟਰਾਂ ਨੂੰ ਟੋਲ ਦਾ ਫਾਇਦਾ ਦਿੱਤਾ।
ਕਿਉਂਕਿ ਤੁਸੀਂ ਟੋਲ ਦਾ ਟਿਕਟ, ਜਿਹੜਾ ਟੋਲ ਕਰਕੇ ਟਿਕਟ ਵਾਧਾ ਹੋਇਆ ਸੀ, ਉਹ ਨਹੀਂ ਘਟਾਇਆ। ਇਹ ਜਵਾਬ ਦੇ ਸਕਦੇ ਨੇ। ਸੋ ਗਰੀਬ ਆਦਮੀ 'ਤੇ ਤਾਂ ਟੋਲ ਪੈ ਰਹੀ ਹੈ, ਕਿਉਂਕਿ ਬੱਸ 'ਚ ਤਾਂ ਗਰੀਬ ਹੀ ਜਾਂਦਾ, ਆਮ ਬੰਦਾ ਹੀ ਜਾਂਦਾ ਬੱਸ 'ਚ, ਕੋਈ ਅਮੀਰ ਥੋੜ੍ਹਾ ਜਾਂਦਾ। ਸੋ ਟੋਲ ਜਿਹੜੀ ਆ ਉਹ ਅਮੀਰਾਂ ਵਾਸਤੇ ਬੰਦ ਹੋਈ ਹੈ, ਗਰੀਬਾਂ ਵਾਸਤੇ ਨਹੀਂ ਹੋਈ। ਇੱਕ ਗੱਲ। ਹੁਣ ਦੂਜਾ ਪਾਸਾ ਕਹਿੰਦੇ ਜੀ ਅਸੀਂ ਬਿਜਲੀ ਮੁਫਤ ਦੇਤੀ। ਬਿਜਲੀ ਦੇ ਉੱਤੇ ਜਿਹੜੇ 300 ਯੂਨਿਟ ਦਿੱਤੇ ਨੇ, ਇਹ ਠੀਕ ਹੈ, ਇੱਕ ਵਾਅਦਾ ਪੂਰਾ ਕਰਿਆ, ਪਰ ਕੁਝ ਵਾਅਦੇ ਐਸੇ ਹੁੰਦੇ ਨੇ ਵੀ ਰੱਜੇ ਨੂੰ ਨਹੀਂ ਦੇਈਦਾ, ਭੁੱਖੇ ਨੂੰ ਦੇਈਦਾ। ਹੁਣ ਇਹਨਾਂ ਨੇ ਕਿਹਾ ਜਿਹੜੇ 3-3 4-4 ਲੱਖ ਰੁਪਈਆ ਮੀਆਂ ਬੀਵੀ ਤਨਖਾਹ ਲੈ ਰਹੇ ਨੇ, ਉਹਨਾਂ ਨੂੰ ਵੀ 300 ਯੂਨਿਟ, ਕਈਆਂ ਨੇ ਤਾਂ 2-2 ਮੀਟਰ ਵਾਲੇ 600 ਯੂਨਿਟ ਲੈ ਰਹੇ ਨੇ। ਹੁਣ ਜੇ ਤੁਸੀਂ ਜਿੱਥੇ ਤੱਕ ਕਿਸਾਨਾਂ ਨੂੰ ਤੇ ਇੰਡਸਟਰੀ ਨੂੰ ਜਿਹੜੀ ਬਿਜਲੀ ਦੇ ਉੱਤੇ ਸਬਸਿਡੀ ਦਿੱਤੀ ਜਾ ਰਹੀ ਹੈ, ਉਹ ਇਸ ਕਰਕੇ ਦਿੱਤੀ ਜਾ ਰਹੀ ਹੈ ਕਿ ਉਹਨਾਂ ਨੇ ਉਤਪਾਦਨ 'ਚ ਹਿੱਸਾ ਪਾਉਣਾ ਹੈ। ਉਹ ਅਮੀਰੀ ਗਰੀਬੀ ਦਾ ਸਵਾਲ ਨਹੀਂ ਉਹਦੇ 'ਚ। ਉਹਦੇ 'ਚ ਇਹ ਕਹਿੰਦੇ ਨੇ ਵੀ ਜਿਹਦੇ 6-6 ਟਿਊਬਵੈੱਲ ਨੇ ਜੀ ਉਹਨੂੰ ਕਿਉਂ ਦਿੰਦੇ ਹੋ? ਇੱਕ ਹੱਦ ਤੱਕ ਉਹ ਗੱਲ ਹੋ ਸਕਦੀ, ਉਹ ਤਾਂ ਵੱਡਾ ਫਿਰ ਇੰਡਸਟਰੀ ਨੂੰ ਤਾਂ ਮਿਲਣੀ ਹੋਣੀ ਚਾਹੀਦੀ ਸਬਸਿਡੀ। ਉਹਦੇ ਕੋਲ ਤਾਂ ਕੋਈ ਭੁੱਖਮਰੀ ਨਹੀਂ ਹੁੰਦੀ, ਕੋਈ ਇੰਡਸਟਰੀ ਉਹ ਤਾਂ ਲਾ ਹੀ ਨਹੀਂ ਸਕਦਾ ਜਿਹਦੇ ਕੋਲ ਪੈਸਾ ਨਹੀਂ। ਉਹ ਸਬਸਿਡੀ ਦਿੱਤੀ ਜਾ ਰਹੀ ਆ, ਟੈਕਸਾਂ ਦੀ ਛੋਟ ਦਿੱਤੀ ਜਾਂਦੀ ਆ, ਹਿਮਾਚਲ ਵਾਲਿਆਂ ਨੇ ਬਥੇਰੀ ਦਿੱਤੀ ਹੋਈ ਹੈ। ਉਹ ਸਬਸਿਡੀ ਜਾਂ ਟੈਕਸ ਲਾਏ ਜਾਂਦੇ ਨੇ ਤਾਂ ਕਿ ਇੰਡਸਟਰੀ ਸਾਡੀ ਗਰੋ ਕਰੇ, ਦੂਜਾ ਨਾ ਆ ਕੇ ਇੱਥੇ ਕਬਜ਼ਾ ਕਰ ਜੇ। ਉਹ ਜਿਹੜੀ ਸਬਸਿਡੀ ਆ ਉਹ ਹੈਗੀ ਆ ਪ੍ਰੋਡਕਸ਼ਨ ਵਾਸਤੇ, ਉਹ ਹੈਗੀ ਆ GDP ਵਧਾਉਣ ਵਾਸਤੇ। ਜਿਹੜੀ ਆ ਬਿਜਲੀ ਮੁਫਤ ਦੇਣ ਵਾਲੀ ਸਬਸਿਡੀ ਹੈ ਮੁਫਤ ਦੀ, ਇਹ ਹੈਗੀ ਆ ਜਮਾਂ ਹੀ ਪੈਸਾ ਵੇਸਟ ਕਰਨ ਦੀ। ਸੋ ਜਿਨ੍ਹਾਂ ਦੀ ਇੱਕ ਸੀਮਾ ਤੋਂ ਵੱਧ ਤਨਖਾਹ ਜਾਂ ਪੈਨਸ਼ਨ ਹੈ, ਉਹਨਾਂ ਨੂੰ ਬਿਜਲੀ ਕਿਉਂ ਮੁਫਤ ਜਾਂ ਆਮਦਨ ਹੈ, ਡੋਮੈਸਟਿਕ ਜਿਹੜੀ ਬਿਜਲੀ ਹੈ ਘਰੇਲੂ। ਸੋ ਪਹਿਲਾਂ ਬਾਦਲ ਸਾਹਿਬ ਨੇ ਚਲਾਇਆ ਸੀ ਕੁੜੀਆਂ ਦੇ ਵਿਆਹ ਅਸੀਂ ਕਰਾਂਗੇ, ਫੇਰ ਕਿਸੇ ਨੇ ਕੁਛ ਚਲਾਤਾ। ਤੁਸੀਂ ਸਿੱਖਿਆ ਦੇ ਉੱਤੇ ਟੈਕਸ ਲਾਈ ਜਾਂਦੇ ਹੋ, ਸਿੱਖਿਆ ਤੁਸੀਂ ਮੁਫਤ ਨਹੀਂ ਰਹਿਣ ਦੇ ਰਹੇ, ਸਿਹਤ ਤੁਸੀਂ ਮੁਫਤ ਨਹੀਂ ਰਹਿਣ ਦੇ ਰਹੇ। ਤੁਸੀਂ ਜਿਹੜਾ ਸਾਡਾ ਸੱਭਿਆਚਾਰ ਹੈ, ਸਾਡਾ ਸੱਭਿਆਚਾਰ 'ਚ ਕੋਈ ਬੰਦਾ ਘਰੇ ਬਿਮਾਰ ਹੋ ਜਾਂਦਾ, ਉਹਨੂੰ ਕੋਈ ਕਹਿੰਦਾ ਵੀ ਤੈਨੂੰ ਅਸੀਂ ਦਵਾਈ ਨਹੀਂ ਲੈ ਕੇ ਦਿੰਦੇ, ਤੂੰ ਕਿਹੜਾ ਹੁਣ ਕੰਮ ਕਰਨਾ। ਜਵਾਕ ਨੂੰ ਏਦਾਂ ਹੀ ਪੜ੍ਹਾਉਣ ਤੇ ਲੋਕ ਜ਼ਮੀਨਾਂ ਗਹਿਣੇ ਰੱਖ ਕੇ ਪੜ੍ਹਾ ਦਿੰਦੇ ਨੇ। ਇਹ ਕਹਿੰਦੇ ਇੱਥੋਂ ਤਾਂ ਪੈਸੇ ਲੈਣੇ ਨੇ ਹੈਂ, ਤੇ ਪਰ ਕੁੜੀਆਂ ਦੇ ਵਿਆਹ ਉੱਦਾਂ, ਫਲਾਣਾ ਉੱਦਾਂ, ਆਹ ਉੱਦਾਂ, ਆਹ ਬਿਜਲੀ ਦੇ ਦਿੰਦੇ ਆ ਮੁਫਤ। ਇਹ ਜਿਹੜਾ ਸਵਾਲ ਹੈ, ਬੱਸਾਂ 'ਚ ਟਿਕਟ ਜਿਵੇਂ ਜਿਹੜਾ ਮਾਫ ਚੱਲ ਰਿਹਾ ਵੀ ਜਿਹੜਾ 2 ਲੱਖ ਰੁਪਏ ਤਨਖਾਹ ਦਾ ਲੈਂਦਾ ਜੋ ਬੀਬੀ ਬੱਸ ਜਾ ਰਹੀ ਹੈ ਮੁਫਤ ਆ, ਜਿੰਨੇ ਰੋਜ਼ਾਨਾ ਜਾਣ ਵਾਲੇ ਹੈਗੇ ਨੇ ਉਹ 60,000 ਤੋਂ ਲੈ ਕੇ ਲੱਖ ਤਨਖਾਹ ਲੈਣ ਵਾਲੇ ਨੇ ਜਿਹੜੇ ਰੋਜ਼ ਹੀ ਬੱਸ 'ਚ ਜਾਂਦੇ ਨੇ। ਬਲਕਿ ਬੱਸਾਂ ਫ੍ਰੀ ਹੋਣ ਕਰਕੇ ਹੁਣ ਇਹ ਹੋ ਗਿਆ ਵੀ ਚੱਲ ਜਦ ਗੇੜੇ ਲਾਈ ਜਾਓ ਚਾਹੇ। ਸੋ ਇਹ ਜਿਹੜਾ ਕੰਮ ਹੈ, ਜਿਹੜੇ ਪਹਿਲਾਂ ਉੱਥੇ ਰਹਿਣ ਦੀ ਵੀ ਕਦੇ ਕਦੇ ਕਰ ਲੈਂਦੇ ਸੀ, ਹੁਣ ਉਹ ਵੀ ਹੁਣ ਕਿਹੜਾ ਟਿਕਟ ਲੱਗਣਾ। ਸੋ ਮੈਨੂੰ ਇਹ ਲੱਗਦਾ ਹੈ ਵੀ ਇਹ ਜਿਹੜੀ ਹੁਣ ਸਰਕਾਰ ਹੁਣ ਪੰਜਾਬ ਦੇ ਹਿੱਤਾਂ ਦੀ ਗੱਲ ਕਰਦੀ ਹੈ, ਇਹ ਤਾਂ ਹੋ ਗਿਆ ਅਰਥਚਾਰੇ ਨੂੰ ਇਸ ਤਰ੍ਹਾਂ ਚਲਾਉਣ ਦੀ।
ਹਾਂਜੀ
ਪੰਜਾਬ ਦੇ ਹਿੱਤਾਂ ਦੇ ਮਾਮਲੇ ਦੇ ਵਿੱਚ ਹੁਣ ਇਹ ਜਿਵੇਂ ਪਹਿਲਾਂ ਕਰਦੇ ਸੀ, ਹੁਣ ਇਹ ਹੋਰ ਵੀ ਜ਼ਿਆਦਾ ਕਰਨਗੇ, ਕਿਉਂਕਿ ਜਿਹੜੇ ਤਾਂ ਪੰਜਾਬ ਦੇ ਗੁਆਂਢੀ ਸੂਬੇ ਨਾਲ ਝਗੜੇ ਨੇ, ਉਹਦੇ 'ਚ ਵੀ ਇਹ ਪਹਿਲਾਂ ਹੀ ਹੰਕਾਰ 'ਚ ਸੀਗੇ, ਹੁਣ ਤਾਂ ਹੋਰ ਹੰਕਾਰ 'ਚ ਆ ਜਾਂਦੇ। ਉਹਦੇ 'ਚ ਜਿਹੜੀ ਡਿਪਲੋਮੇਸੀ ਚਾਹੀਦੀ ਹੈ, ਜਿਹੜੀ ਉਹਦੇ 'ਚ ਨੀਤੀ ਚਾਹੀਦੀ ਹੈ, ਜਿਹੜੀ ਉਹਦੇ 'ਚ ਸਟੇਟਸਮੈਨਸ਼ਿਪ ਚਾਹੀਦੀ ਹੈ, ਉਹ ਇਹ ਨਹੀਂ ਵਰਤਣਗੇ, ਕਿਉਂਕਿ ਆਪਾਂ ਪਿਛਲੇ ਸਮੇਂ ਸਾਰੇ ਦੇਖੇ ਨੇ, ਚਾਹੇ ਪੰਜਾਬ ਯੂਨੀਵਰਸਿਟੀ ਦਾ ਝਗੜਾ, ਉਹ ਤੇ ਬੋਲੇ ਨਹੀਂ ਹੁਣ ਤੱਕ, ਕੁਛ ਨਹੀਂ ਕਰ ਸਕੇ। ਚਾਹੇ ਉਹ ਚੰਡੀਗੜ੍ਹ ਦਾ ਮਾਮਲਾ ਹੈ, ਚਾਹੇ ਉਹ ਆਪਣਾ ਡੈਮਾਂ ਦਾ ਮਾਮਲਾ ਸੀ, ਚਾਹੇ ਉਹ ਯੂਨੀਵਰਸਿਟੀ ਨਾਲ ਕਾਲਜ ਅਫੀਲੀਏਟ ਕਰਨ ਦਾ ਮਾਮਲਾ ਸੀ, ਚਾਹੇ ਗਵਰਨਰ ਦਾ ਪੰਜਾਬ ਦੀ ਸਰਕਾਰ ਨਾਲ ਬੇਲੋੜੀ ਦਖਲਅੰਦਾਜ਼ੀ ਸੀ, ਉਹਦੇ ਉੱਤੇ ਕੋਈ ਬਹੁਤਾ ਨਹੀਂ ਕਰ ਸਕਦੇ ਸਿਵਾਏ ਇਹ ਕੋਰਟਾਂ 'ਚ ਜਾਣ ਦੇ। ਉਹਦੇ 'ਚ ਹੁਣ ਵੀ, ਕਿਉਂਕਿ ਹੁਣ ਉਹ ਇਹ ਹੋਣਾ ਵੀ ਆਪਾਂ ਤਾਂ ਜੋ ਮਰਜ਼ੀ ਕਰੀਏ। ਜਿੱਥੇ ਤੱਕ ਲੋਕਾਂ ਨੂੰ ਰਾਹਤ ਦੇਣ ਦਾ ਸਵਾਲ ਹੈ, ਉਹ ਬਲਕਿ ਹੁਣ ਜਮਾਂ ਹੀ ਨਹੀਂ ਮਿਲਣੀ, ਕਿਉਂਕਿ ਇਹਨਾਂ ਨੇ ਆਪਦੇ ਫੈਸਲੇ ਕਰ ਲਏ ਨੇ, ਹੁਣ ਇਹ ਹੋਰ ਤਕੜੇ ਹੋ ਗਏ ਨੇ। ਇਹਦੇ ਨਾਲ ਕੀ ਹੋਣਾ ਹੈ ਕਿ ਜਿਹੜਾ ਕੁਛ ਇੱਥੇ ਭ੍ਰਿਸ਼ਟਾਚਾਰ ਇਹ ਕਹਿੰਦੇ ਨੇ ਅਸੀਂ ਬੰਦ ਕਰਿਆ, ਇਹ ਦਿਖਾ ਦੇਣ ਨਾ ਵੀ ਇੱਥੇ ਬੰਦ ਹੋ ਗਿਆ ਜੀ ਭ੍ਰਿਸ਼ਟਾਚਾਰ। ਭਰਤੀਆਂ ਦੀ ਗੱਲ ਕਰਦੇ ਨੇ, ਜੇ ਤੁਸੀਂ ਦੂਜੇ ਬਾਹਰਲਿਆਂ ਨੂੰ ਭਰਤੀਆਂ ਕਰੀ ਜਾਣੀਆਂ ਨੇ, ਇਹਨਾਂ ਨੇ ਜਿੰਨੀਆਂ ਭਰਤੀਆਂ ਕਰੀਆਂ, ਏਡੀਓ ਭਰਤੀ ਕਰੇ, ਤਹਿਸੀਲਦਾਰ ਭਰਤੀ ਕਰੇ, ਜੇਈ ਭਰਤੀ ਕਰੇ, ਜੂਨੀਅਰ ਇੰਜੀਨੀਅਰ, ਇਹਨਾਂ ਨੇ ਸੀਨੀਅਰ ਸਹਾਇਕ ਭਰਤੀ ਕਰੇ, ਇਹਨਾਂ ਨੇ ਕੋਈ ਸ਼ਾਇਦ ਪਟਵਾਰੀ ਵਗੈਰਾ ਵੀ ਕਰੇ। ਕਿਤੇ ਦੇਖ ਲਓ, ਆਹ ਘੱਗਰ ਦੀ ਬੈਲਟ ਦੇ ਨਾਲ ਦੇ ਬੰਦੇ ਆ ਰਹੇ ਨੇ, ਚਾਹੇ ਉਹ ਲੋਕ ਸੇਵਾ ਕਮਿਸ਼ਨ ਕਰ ਰਿਹਾ ਹੈ, ਕਿ ਉਹ ਅਧੀਨ ਸੇਵਾਵਾਂ ਚੋਣ board, subordinate service selection board ਜਿਹਨੂੰ ਕਹਿੰਦੇ ਨੇ, ਉਹ ਕਰ ਰਿਹਾ। ਉੱਥੋਂ ਹੀ ਬੱਚੇ ਕਿਵੇਂ ਆ ਰਹੇ ਨੇ? ਬਾਕੀ ਪੰਜਾਬ ਸਾਰਾ ਕੰਗਲਾ ਹੋ ਗਿਆ ਪੜ੍ਹਾਈ ਦੇ ਮਾਮਲੇ 'ਚ, ਔਰ ਇਹ ਕੋਈ ਉਹਦੀ ਜਾਂਚ ਨਹੀਂ ਕਰ ਰਹੇ। ਤੇ ਜਿਹੜੇ ਪੇਪਰਾਂ ਤੇ ਰੌਲਾ ਇੰਨਾ ਪਿਆ ਸੀ, ਜਿਹੜੇ 1158 ਸਹਾਇਕ ਪ੍ਰੋਫੈਸਰ ਸੀਗੇ, ਉਹ ਇੰਨਾ ਰੌਲਾ ਪੈਣ ਤੇ ਸੁਪਰੀਮ ਹਾਈ ਕੋਰਟ ਨੇ ਉਹ ਰੱਦ ਕਰਤੀ ਸੀ ਭਰਤੀ, ਇਹਨਾਂ ਨੇ ਬਿਆਨ ਦੇ ਕੇ ਉਹ ਦੁਬਾਰਾ ਉਹਨਾਂ ਨੂੰ ਜੁਆਇਨ ਕਰਾਉਣਾ ਸ਼ੁਰੂ ਕਰਿਆ ਹੋਇਆ। ਇਹਦਾ ਮਤਲਬ ਜਿਹੜੇ ਉਮੀਦ ਕਰਦੇ ਸੀ ਵੀ ਇੱਕ ਦੁਬਾਰਾ ਟੈਸਟ ਹੋ ਕੇ, ਠੀਕ ਇਮਤਿਹਾਨ ਹੋ ਕੇ, ਜਿਹੜਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਨਿਕਲੇ, ਉਹਦੇ 'ਚ ਇਹਨਾਂ ਨੇ ਮੌਕਾ ਖਤਮ ਕਰਤਾ। ਔਰ ਉਹਦੇ 'ਚ ਦੋਸ਼ ਤਾਂ ਬੜੇ ਲੱਗ ਰਹੇ ਨੇ, ਕਿਉਂਕਿ ਨਹੀਂ ਐਡੀ ਵੱਡੀ ਹੋ ਵੀ ਨਹੀਂ ਸਕਦੀ, ਕਿਉਂਕਿ ਬੰਦੇ ਤਾਂ ਊਂ ਚੁਆਨੀ ਚੁਆਨੀ ਦੇ ਉੱਤੇ ਤਿਆਰ ਨੇ ਪੈਸੇ ਦੇਣ ਨੂੰ, ਇਹ ਤਾਂ ਵੱਡਾ ਕੰਮ ਹੈ। ਸੋ ਇਸ ਕਰਕੇ ਮੈਨੂੰ ਐਂ ਲੱਗਦਾ ਜਿਹੜਾ ਪ੍ਰਸ਼ਾਸਨ ਦੇ ਵਿੱਚ ਭ੍ਰਿਸ਼ਟਾਚਾਰ ਹੈ, ਉਹ ਸ਼ਾਇਦ ਹੁਣ ਹੋਰ ਵਧੇਗਾ।
ਡਾਕਟਰ ਸਾਹਿਬ, ਇਹ ਦੇਖਦੇ ਆ ਇਸ ਨਤੀਜੇ ਆ ਗਏ, ਇਹ ਤੋਂ ਬਾਅਦ ਸਰਕਾਰ ਕਿੱਧਰ ਨੂੰ ਜਾਂਦੀ ਹੈ, ਭਗਵੰਤ ਮਾਨ ਕਿੰਨੇ ਕੁ ਮਜ਼ਬੂਤ ਹੁੰਦੇ, ਇਹ ਤਾਂ ਆਉਣ ਵਾਲਾ ਵਕਤ ਜਿਹੜਾ ਦੱਸੇਗਾ।